ਬੈਠੋ ਕਟਾਰੂਚੱਕ ਜੀ, ਕਟਾਰੂਚੱਕ ਜੀ ਬੈਠੋ, ਤੁਸੀਂ ਬੈਠੋ ਜੀ,
ਮਾਨਯੋਗ ਮਾਨਯੋਗ ਸਪੀਕਰ ਸਾਹਿਬ, ਬੈਠ ਜਾਓ।
ਬੈਠੋ ਜੀ, ਬੈਠੋ, ਤੁਸੀਂ ਰੱਖ ਲਿਓ ਗੱਲ, ਬੈਠੋ ਬੈਠੋ ਬੈਠੋ।
ਉਹ ਬਹਿ ਜਾਓ ਬਾਜਵਾ ਸਾਹਿਬ, ਬਹਿ ਜਾਓ, ਬਹਿ ਜਾਓ, ਤੁਸੀਂ ਵੇਖਿਓ ਨਹੀਂ, ਇਹ ਮੈਂ ਕਰ ਰਿਹਾ ਸਿੱਧਾ। ਉਹ ਸਾਹਿਬ ਬਹਿ ਜਾਓ ਇੱਕ ਮਿੰਟ,
ਮੈਂ ਸਾਰੇ ਮਾਣਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਹਾਂ ਕਿ ਆਪਣੀ ਆਪਣੀਆਂ ਸੀਟਾਂ ਤੇ ਬੈਠਣ ਔਰ ਪੰਜਾਬ ਦਾ ਬਹੁਤ ਹੀ ਗੰਭੀਰ ਮੁੱਦਾ, ਪੰਜਾਬ ਦਾ ਬਹੁਤ ਗੰਭੀਰ ਮੁੱਦਾ ਹੜ੍ਹਾਂ ਨਾਲ ਹੋਏ ਨੁਕਸਾਨ ਦੀ ਗੱਲਬਾਤ ਕਰਨੀ, ਉਹ ਪੰਜਾਬ ਨੂੰ ਦੁਬਾਰਾ ਲੀਹ ਤੇ ਲਿਆਉਣ ਦੀ ਗੱਲਬਾਤ ਕਰਨੀ ਇਹ ਹੈ।
ਬਹਿ ਜਾਓ, ਬਹਿ ਜਾਓ,
ਲੇਕਿਨ ਆਪਾਂ ਇੱਥੇ ਰਾਜਨੀਤੀ ਜੇ ਕਰਾਂਗੇ ਤਾਂ ਤਿੰਨ ਕਰੋੜ, ਬਾਜਵਾ ਸਾਹਿਬ, ਤਿੰਨ ਕਰੋੜ ਲੋਕਾਂ ਨੂੰ ਨਿਰਾਸ਼ਾ ਹੋਏਗੀ।
ਬਹਿ ਜਾਓ।
ਕਿਰਪਾ ਕਰਕੇ ਆਪਣੀ ਜਗ੍ਹਾ ਤੇ ਬੈਠੋ। ਆਪਣਾ ਧਾਲੀਵਾਲ ਸਾਹਿਬ, ਤੁਸੀਂ ਆਪਣੀ ਗੱਲ ਰੱਖੋ। ਕਟਾਰੂਚੱਕ ਜੀ ਬੈਠੋ, ਤੁਸੀਂ
ਮਾਨਯੋਗ ਸਪੀਕਰ ਸਾਹਿਬ,
ਬੈਠੋ ਜੀ, ਬੈਠੋ। ਬਾਜਵਾ ਸਾਹਿਬ ਬੈਠੋ, ਬੈਠੋ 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 ਜੀ, ਬੈਠੋ ਜੀ, ਬੈਠੋ ਜੀ।
ਮੈਂ ਤੁਹਾਡੇ ਨਹੀਂ, ਮਾਨਯੋਗ ਸਪੀਕਰ ਸਾਹਿਬ, ਮੈਂ ਤੁਹਾਡੇ ਰਾਹੀਂ ਪੰਜਾਬ, ਪੰਜਾਬੀ, ਪੰਜਾਬੀਅਤ ਨੂੰ ਧੁਰ ਅੰਦਰੋਂ ਤੱਕ ਸਮਰਪਿਤ ਤੇ ਰੰਗਲੇ ਪੰਜਾਬ ਦੇ ਸਿਰਜਣਹਾਰ ਮਾਨਯੋਗ ਮੁੱਖ ਮੰਤਰੀ।
ਚੀਮਾ ਜੀ ਆਪਾਂ ਚਲੋ ਤੁਸੀਂ ਬੈਠੋ ਜੀ, ਮੈਂ ਉਹ ਮੈਂ ਕਰਨਾ, ਮੈਂ ਦੇਖਣਾ। ਬੈਠੋ ਜੀ ਚੀਮਾ ਸਾਹਿਬ, ਬੈਠੋ ਚੀਮਾ ਸਾਹਿਬ। ਨਹੀਂ, ਤੁਸੀਂ ਦੇਖੋ, ਚੇਅਰ ਨੂੰ ਐਡਰੈਸ ਕਰੋ, ਚੇਅਰ ਨੂੰ ਐਡਰੈਸ ਕੀਤਾ ਜਾਵੇ ਬਿਲਕੁਲ। ਚੇਅਰ, ਚੀਮਾ ਜੀ ਤੁਸੀਂ ਇੱਕ ਮਿੰਟ, ਇੱਕ ਮਿੰਟ ਬੈਠੋ, ਇੱਕ minute, let him complete his, let him complete his.
ਉਹ ਦੇਖ, ਉਹ ਖਲੋ ਜਾ, ਇਹਨੂੰ ਮੈਂ ਠੰਡਾ ਕਰਨ ਲੱਗਾ ਯਾਰ, ਤੂੰ ਠੰਡਾ ਨਹੀਂ ਕਰ ਰਿਹਾ ਤੈਨੂੰ।
ਤੁਸੀਂ ਧਾਲੀਵਾਲ ਸਾਹਿਬ ਨੂੰ,
ਇਹਨੂੰ ਯਾਰ ਠੰਡਾ ਕਰ ਦੇਣਾ ਮੈਂ, ਇੱਕ ਮਿੰਟ ਗੱਲ ਹੀ ਨਹੀਂ ਸੁਣਦੇ ਯਾਰ।
ਧਾਲੀਵਾਲ ਸਾਹਿਬ ਜੀ ਰੱਖੋ, ਬੈਠੋ, ਆਪਣਾ ਬਾਜਵਾ ਸਾਹਿਬ ਬੈਠੋ, ਆਪਣਾ ਮੰਤਰੀ ਜੀ, ਮੰਤਰੀ ਜੀ ਬੈਠੋ, ਚੀਮਾ ਜੀ ਬੈਠੋ, ਬੈਠੋ ਬੈਠੋ ਬੈਠੋ, ਕੋਈ ਨਹੀਂ, ਮੈਂ ਆਪੇ ਕਰੂੰਗਾ, ਬੈਠੋ ਤੁਸੀਂ, ਬੈਠੋ ਪਲੀਜ਼, ਬੈਠੋ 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 ਬੈਠੋ।
ਮਾਨਯੋਗ ਮੁੱਖ ਮੰਤਰੀ Punjab Sardar Bhagwant Singh Mann ji ਅਤੇ ਇਸ ਪਵਿੱਤਰ ਸਦਨ ਵਿੱਚ ਮੌਜੂਦ ਮੰਤਰੀ ਸਾਹਿਬਾਨ
You should, all of the members should sit. ਜਦੋਂ ਆਪਣਾ ਬੈਠੋ ਪਲੀਜ਼, ਬੈਠੋ ਬੈਠੋ,
ਅਤੇ ਸਮੂਹ ਮੈਂਬਰ ਸਾਹਿਬਾਨ ਜੀ ਦੇ ਰੂਬਰੂ ਅੱਜ ਇੱਕ ਵਿਧਾਇਕ ਵਜੋਂ ਨਹੀਂ, ਸਗੋਂ ਛੱਬੀ ਅਗਸਤ ਤੋਂ ਚੌਵੀ ਸਤੰਬਰ ਤੱਕ ਆਪਣੇ ਵਿਧਾਨ ਸਭਾ ਹਲਕਾ ਅਜਨਾਲਾ ਦੇ ਭਾਰਤ ਪਾਕ ਕੌਮਾਂਤਰੀ ਸਰਹੱਦ ਤੇ ਸਿੱਧੀਆਂ ਤੇ ਸਿੱਧੀਆਂ ਜੰਗਾਂ ਦੇ ਥਪੇੜੇ ਖਾਂਦੇ ਆ ਰਹੇ ਅਤੇ ਇਸ ਵੇਲੇ ਛੱਬੀ ਅਗਸਤ ਦੀ ਰਾਤ ਨੂੰ ਕੀ ਗੱਲ, ਮੈਂ ਸਾਰਾ ਆਪਣੇ ਹਲਕੇ ਦੀ ਗੱਲ ਕਰਨ ਲੱਗਾ। ਸਾਥੀ, ਮੈਨੂੰ ਆਪਣੇ ਹਲਕੇ ਦੀ ਗੱਲ ਕਰ ਦਿਓ। ਸਾਥੀ, ਤੁਸੀਂ ਸਾਡੇ ਨਾਲ ਸਿਆਣੇ ਨਹੀਂ।
ਚੇਅਰ ਨੂੰ ਐਡਰੈਸ ਕਰੋ,
ਸਾਥੀ, ਆਪਣੇ ਹਲਕੇ ਦੀ ਗੱਲ ਕਰਨ ਲੱਗਾ।
ਚੇਅਰ ਨੂੰ ਐਡਰੈਸ ਕਰੋ ਜੀ।
ਚੇਅਰ ਨੂੰ ਐਡਰੈਸ। ਧਾਲੀਵਾਲ ਸਾਹਿਬ, ਕੋਈ ਜੋ ਬਾਹਲਾ ਜ਼ਰੂਰੀ ਹੈ ਤਾਂ ਪੜ੍ਹ ਲਓ, ਵੈਸੇ ਪੜ੍ਹਨਾ ਨਹੀਂ ਹੁੰਦਾ।
ਅਸਿੱਧੀਆਂ ਜੰਗਾਂ ਦੇ ਥਪੇੜੇ ਖਾ ਆਰਿਆਂ ਤੇ ਅਸਲੇ ਦਾ।
ਕੋਈ ਬਾਹਲਾ ਜ਼ਰੂਰੀ ਹੈ ਤਾਂ ਪੜ੍ਹ ਲਓ, ਪੜ੍ਹਨਾ ਨਹੀਂ ਹੁੰਦਾ।
ਸਰ, ਮੈਂ ਪੜ੍ਹ ਨਹੀਂ ਰਿਹਾ, ਮੈਂ ਬੋਲਣ ਲੱਗਾ।
ਬੋਲੋ ਬੋਲੋ ਜੀ। ਜੀ ਠੀਕ ਹੈ, ਪੁਆਇੰਟ ਆ ਗਿਆ ਤੁਹਾਡਾ।
ਮੈਂ ਸਰ ਆਪਣਾ ਲਿਖ ਕੇ ਲਊਂਗਾ।
ਕਨਵੇਡ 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 ਜੀ ਧਾਲੀਵਾਲ ਜੀ।
ਸਰ, ਮੈਂ ਆਪਣਾ ਬੋਲਣ ਲੱਗਾ ਸਰ, ਆਹ ਮੈਂ ਰੱਖ ਦੇਣਾ, ਮੈਂ ਇਹਦਾ ਉਹ ਨਹੀਂ ਹੈ।
ਜੀ ਜੀ ਜੀ
ਮੈਂ ਸਪੀਕਰ ਸਾਹਿਬ ਦਾ ਕਹਿਣ ਲੱਗਾ ਸੀਗਾ, ਮੈਂ ਵਿਧਾਨ ਸਭਾ ਹਲਕਾ ਅਜਨਾਲੇ ਤੋਂ ਇਸ ਸਦਨ ਦੇ ਵਿੱਚ ਨੁਮਾਇੰਦਗੀ ਕਰਦਾ।
ਬੋਲੋ ਜੀ। ਜੀ।
ਵਿਧਾਨ ਸਭਾ ਹਲਕਾ ਅਜਨਾਲਾ, ਡੇਰਾ ਬਾਬਾ ਨਾਨਕ, ਰਾਜਾ ਸਾਂਸੀ, ਅਟਾਰੀ, ਤਰਨਤਾਰਨ, ਖੇਮਕਰਨ, ਫਿਰੋਜ਼ਪੁਰ, ਫਾਜ਼ਿਲਕਾ, ਇਹ ਸਰ ਉਹ ਹਲਕੇ ਨੇ ਜਿਹੜੇ ਜਦੋਂ ਭਾਰਤ ਪਾਕ ਦੀਆਂ ਜੰਗਾਂ ਲੱਗਦੀਆਂ, ਅਸੀਂ ਸਰ
ਆਪਣਾ ਰਨਿੰਗ ਕਮੈਂਟਰੀ ਨਾ ਕੀਤੀ ਜਾਵੇ। ਯੈਸ ਪਲੀਜ਼ ਜੀ।
ਸਰ ਜੀ ਸੀਰੀਅਸ ਹੋ ਜਾਓ, ਆਪਾਂ ਜ਼ਿੰਦਗੀ ਸੀਰੀਅਸ ਨਹੀਂ ਹੋਣਾ। ਪੰਦਰਾਂ ਦਿਨ ਹੋ ਗਏ ਹੜ੍ਹ ਆਇਆਂ ਨੂੰ, ਬਾਜਵਾ ਸਾਹਿਬ, ਪੰਦਰਾਂ ਦਿਨ ਹੋ ਗਏ ਹੜ੍ਹ ਆਇਆਂ ਨੂੰ।
ਚੇਅਰ ਨੂੰ ਐਡਰੈਸ ਕਰੋ, ਚੇਅਰ ਨੂੰ ਜੀ।
ਸੁਣੋ ਸਰ, ਮੇਰੀ ਗੱਲ ਸੁਣ ਲਓ, ਇਹ ਸਾਨੂੰ ਮਖੌਲ ਕਰਦੇ ਆ। ਪੰਦਰਾਂ ਦਿਨ ਹੋ ਗਏ ਹੜ੍ਹ ਆਇਆਂ ਨੂੰ, ਇਹ ਸੁਲਤਾਨਪੁਰ ਲੋਧੀ ਗਏ ਇੱਕ ਬੰਬੂ ਘਾਟ ਤੇ ਚੜ੍ਹ ਕੇ, ਇਹਨਾਂ ਦੇ ਪੈਰ ਨੂੰ ਇੱਕ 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 ਪਾ ਮਿੱਟੀ ਨਹੀਂ ਲੱਗੀ। ਆ ਬੈਠਾ, ਆ ਭਤੀਜਾ ਬੈਠਾ ਜਿਹੜਾ ਕਹਿੰਦਾ ਚਾਚਾ ਮੇਰੇ ਹਲਕੇ ਕੀ ਹੋਇਆ, ਓਦਾਂ ਹੀ ਗੱਲਾਂ ਕਰੀ ਜਾਂਦੇ ਯਾਰ।
Let him let let him complete, let him complete. ਬੈਠੋ,
ਜਾ ਚੜ੍ਹ ਕੇ ਅਸੀਂ ਚੜ੍ਹ ਨਹੀਂ ਚੜੇ, ਅਸੀਂ ਚੜ੍ਹ ਨਹੀਂ ਚੜੇ। ਉਹ ਤੁਸੀਂ ਬੈਠੋ ਯਾਰ, ਗੱਲ ਤੁਸੀਂ ਕਹਿੰਦੀ ਸੁਣਦੇ ਦੀ।
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਸਰ
ਦੇਖੋ, ਚੇਅਰ ਨੂੰ ਐਡਰੈਸ ਕਰੋ।
ਸਾਰੇ ਸਦਨ ਜਿਹੜਾ ਇਹ ਬਹੁਤ ਬਹੁਤ ਅੱਜ ਵੱਡੇ ਏਜੰਡੇ ਵਾਸਤੇ ਸੱਦਿਆ ਗਿਆ ਸੀਗਾ, ਪਰ ਹਮੇਸ਼ਾ ਦੀ ਤਰ੍ਹਾਂ ਜਿਹੜੇ ਇਹ ਸਮਝਦੇ ਕਿ ਅਸੀਂ ਜੰਮੇ ਹੀ ਸਿਆਣੇ ਆ, ਜਿਹੜੇ ਸਮਝਦੇ ਆ ਕਿ ਸਾਡੇ ਤੋਂ ਬਿਨਾਂ ਅਕਲ ਕਿਸੇ ਨੂੰ ਨਹੀਂ, ਸਰ ਹਰ ਗੱਲ ਤੇ ਸਾਨੂੰ ਟਿੱਚਰਾਂ ਕਰਦੇ ਆ, ਮਖੌਲ ਕਰਦੇ ਆ। ਸਰ ਬਹੁਤ ਮਖੌਲ ਕਰਦੇ ਆ, ਬਹੁਤ ਬਹੁਤ ਕੁਝ ਕਹਿੰਦੇ ਆ। ਪਰ ਮੈਂ ਤੇ ਆਪਣੇ ਆਪਣੇ ਏਰੀਏ ਦੀ ਗੱਲ ਕਰਨਾ ਚਾਹੁੰਦਾ, ਅਜਨਾਲੇ ਦੀ, ਪੰਜਾਬ ਦੀ ਵੀ ਕਰਨੀ ਚਾਹੁੰਦਾ। ਅਜਨਾਲਾ ਸਰ ਸਰਹੱਦ ਦੇ ਉੱਤੇ ਹੈ, ਅਸੀਂ ਜੰਗਾਂ ਦੀ ਮਾਰ ਵੀ ਚੱਲਦੇ ਆ। ਅਸੀਂ ਸਰ ਜਦੋਂ ਹੜ੍ਹ ਆਉਂਦੇ ਆ ਉੱਨੀ ਸੌ ਅਠਾਸੀ ਦੇ ਵਿੱਚ, ਤੇਈ ਦੇ ਵਿੱਚ, ਹੁਣ ਜਿਹੜਾ ਹੜ੍ਹਾਂ ਦੇ ਵਿੱਚ ਨੁਕਸਾਨ ਹੋਇਆ ਸਰ, ਮੈਨੂੰ ਦੁੱਖ ਹੈ, ਗੱਲ ਤੇ ਉਹ ਕਰਨੀ ਚਾਹੀਦੀ ਸੀਗੀ।
ਸਪੀਕਰ ਸਾਹਿਬ, ਕੋਨੇਵਾਲ, ਮਾਛੀਵਾਲਾ, ਸਿੰਘੋ ਕੇ, ਨਿੱਸੋ ਕੇ, ਜੱਟਾ, ਪਛੀਆ, ਸਜਾਦਾ, ਰੂੜੇਵਾਲ, ਨੰਗਲ ਸੋਲ, ਦਰਿਆ ਮੂਸਾ, ਮਲਕਪੁਰਾ। ਸਰ, ਮੈਂ ਤੁਹਾਨੂੰ ਘੱਟੋ ਘੱਟ ਤੀਹ ਪਿੰਡ ਇੱਕ ਮਿੰਟ ਦੇ ਵਿੱਚ ਗਿਣ ਦਿੰਦਾ। ਉਹ ਲੋਕ ਅੱਜ ਸਦਨ ਵੇਖ ਰਹੇ ਆ ਜਿਨ੍ਹਾਂ ਦੀਆਂ ਜ਼ਮੀਨਾਂ ਦੇ ਵਿੱਚ ਅੱਠ ਅੱਠ ਫੁੱਟ ਰੇਤ ਆ ਗਈ ਹੈ। ਸਾਰਾ ਸਦਨ ਵੱਲ ਵੇਖ ਰਹੇ ਆ ਕਿ ਸਦਨ ਅੱਜ ਸਾਡੇ ਬਾਰੇ ਕੀ ਫੈਸਲਾ ਕਰਦਾ। ਪਰ ਸਦਨ 'ਚ ਕੀ ਹੋ ਰਿਹਾ? ਸਦਨ 'ਚ ਵੇਖੋ ਕੀ ਹੋ ਰਿਹਾ। ਦੋਸ਼ ਲਾ ਰਹੇ ਸਰ, ਦੋਸ਼ਾਂ ਤੇ ਦੋਸ਼। ਆਹ ਕਰਤਾ ਜੀ ਤੁਸੀਂ, ਆਹ ਕਰਤਾ ਜੀ। ਸਰ, ਆਪਣਾ ਵੀ ਕਦੀ ਲੈ ਕੇ ਆਇਆ ਕਰੋ ਕਿ ਤੁਸੀਂ ਕੀ ਕੀਤਾ। ਤੁਸੀਂ ਹਮੇਸ਼ਾ ਆਉਂਦੇ ਹੋ, ਤੁਸੀਂ ਆਹ ਕਰਤਾ, ਗੋਇਲ ਸਾਹਿਬ ਨੇ ਉਹ ਕਰਤਾ, ਫਲਾਣੇ ਨੇ ਆਹ ਕਰਤਾ। ਮੇਰੀ ਬੇਨਤੀ ਹੈ ਸਰ, ਇਹਨਾਂ ਪਿੰਡਾਂ ਦੇ ਵਿੱਚ ਹਜ਼ਾਰਾਂ ਏਕੜ ਜ਼ਮੀਨ ਸਰ ਰੇਤ ਪੈ ਗਈ ਆ, ਉੱਥੇ ਮਾਰੂਥਲ ਬਣ ਗਿਆ। ਸਰ, ਮੈਂ ਚੇਤੇ ਹੋਊਗਾ ਤੁਹਾਨੂੰ ਸਪੀਕਰ ਸਾਹਿਬ, ਮੈਂ ਪਿਛਲੀ ਇੱਕ ਵਿਧਾਨ ਸਭਾ ਦੇ ਵਿੱਚ ਇੱਕ ਮੁੱਦਾ ਉਠਾਉਣ ਲੱਗਾ ਸੀਗਾ। ਮੈਂ ਮੰਤਰੀ ਸੀਗਾ, ਤੁਸੀਂ ਵੀ ਮੈਨੂੰ ਕਹਿ ਦਿੱਤਾ ਕਿ ਬੈਠ ਜਾਓ, ਮੈਂ ਬੈਠ ਗਿਆ। ਮੈਂ ਉਸ ਸਮੇਂ ਕਿਹਾ ਸੀਗਾ, ਕੰਡਿਆਂ ਵਾਲੀ ਤਾਰ ਤੋਂ ਪਾਰ ਰਹਿੰਦਾ ਕਿਸਾਨ, ਉਹਨੂੰ ਸਰ ਬਿਜਲੀ ਦਾ ਕਨੈਕਸ਼ਨ ਚਾਹੀਦੇ ਆ, ਉਹ ਪਾਣੀ ਕਿੱਥੋਂ ਲਾਵੇ? ਕਿਸੇ ਨੇ ਗੱਲ ਨਹੀਂ ਸੁਣੀ। ਐਦਾਂ ਹੀ ਮਖੌਲ ਉਡਾਇਆ ਗਿਆ ਸੀਗਾ, ਐਦਾਂ ਮਜ਼ਾਕ ਉਡਾਇਆ ਗਿਆ ਸੀਗਾ। ਜਿੰਨਾ ਮਰਜ਼ੀ ਮਜ਼ਾਕ ਉਡਾ ਲਓ, ਜਿੰਨਾ ਮਰਜ਼ੀ ਮਜ਼ਾਕ ਉਡਾਈ ਜਾਓ, ਅਸੀਂ ਲੋਕਾਂ ਦੀ ਲੜਾਈ ਲੜ ਰਹੇ ਸਰ, ਲੋਕਾਂ ਲਈ ਲੜਾਂਗੇ। ਮੈਂ ਕਿਹਾ ਸੀਗਾ, ਅੱਜ ਸਰ ਜਾ ਕੇ ਦੇਖੋ, ਹਾਊਸ ਦੀ ਇੱਕ ਕਮੇਟੀ ਬਣਾਓ, ਵਿਧਾਨ ਸਭਾ ਦੀ ਇੱਕ ਕਮੇਟੀ ਬਣਾਓ, ਰਾਵੀ ਦੇ ਦਰਿਆ ਦੇ ਕੰਢਿਆਂ ਦੇ ਉੱਤੇ ਜਿਹੜੀ ਜ਼ਮੀਨ ਮਾਰੂਥਲ ਬਣ ਗਈ ਆ, ਉਹਦਾ ਵਾਰਸ, ਉਹਦਾ ਵਾਲੀ ਵਾਰਸ, ਉਹਦਾ ਦੇਣਦਾਰ ਕੌਣ ਹੈ? ਕਿੱਥੇ ਗਿਆ ਕੇਂਦਰ ਸਰਕਾਰ ਸਰ? ਅਸੀਂ ਕਹਿ ਰਹੇ ਸੀਗੇ ਸਰ, ਗੋਲਡੀ ਅਠਾਸੀ ਚ ਵੀ ਗਈ ਆ, ਸੱਠ ਅਠਾਸੀ ਦੇ ਸਭ ਤੋਂ ਜ਼ਿਆਦਾ ਗਈ ਆ। ਸਾਰੇ ਮੁੱਦਾ ਕੇਂਦਰ ਸਰਕਾਰ ਨੇ ਹੱਲ ਕਰਨਾ ਸੀਗਾ। ਅਸੀਂ ਬਾਰ-ਬਾਰ ਕਹਿੰਦੇ ਆ ਕਿ ਕੇਂਦਰ ਸਰਕਾਰ ਦਖਲਅੰਦਾਜ਼ੀ ਕਰੇ। ਅਸੀਂ ਬਾਰਡਰ ਤੇ ਲੜਦੇ ਆ, ਅਸੀਂ ਬਾਰਡਰ ਤੇ ਬਹਿੰਦੇ ਆ। ਚਾਰ ਮਹੀਨੇ ਪਹਿਲਾਂ ਸੰਦੂਰ ਦੀ ਜੰਗ ਦੇ ਵਿੱਚ ਸਾਡਾ ਉਜਾੜਾ ਹੋਇਆ ਸੀਗਾ, ਹੁਣ ਫੇਰ ਦੁਬਾਰਾ ਸਾਡਾ ਸਰ ਸਭ ਕੁਝ ਉੱਜੜ ਗਿਆ ਸਰ।
ਵਾਈਂਡ ਅਪ ਕਰੋ।
ਸਾਡੇ ਟਰੈਕਟਰ ਸਾਜੀ, ਤੁਸੀਂ ਫਸਲਾਂ ਫਸਲਾਂ ਜਿਹੜੀਆਂ ਰੁੜਦੀਆਂ ਵੇਖੀਆਂ ਹੋਣਗੀਆਂ, ਅਜਨਾਲੇ ਦੀ ਧਰਤੀ ਦੇ ਉੱਤੇ ਟਰੈਕਟਰ, ਟਰਾਲੀਆਂ, ਕੰਬਾਈਨਾਂ, ਹੱਲਾਂ ਸਭ ਲੋਕਾਂ ਦੇ ਘਰ ਰੁੜ ਗਏ, ਲੋਕਾਂ ਦੇ ਘਰ ਰੁੜ ਗਏ ਸਰ, ਗਰੀਬਾਂ ਦੇ ਘਰ ਰੁੜ ਗਏ, ਫਸਲਾਂ ਰੁੜ ਗਈਆਂ, ਕਮਾਦ ਰੁੜ ਗਏ।
ਠੀਕ ਠੀਕ।
ਤੇ ਲੀਡਰ ਕਿਹੜੇ ਕੰਮਾਂ ਨੂੰ ਲੱਗਿਆ ਕਿ ਵੋਟਾਂ ਕਿੱਦਾਂ ਬਣਨੀਆਂ।
ਉੱਥੇ ਲੋਕਾਂ ਨੂੰ ਚਿੰਤਾ ਕਿ ਸਾਡੇ ਘਰ ਕਿੱਦਾਂ ਬਣਨ, ਸਾਨੂੰ ਮੁਆਵਜ਼ਾ ਕਿੱਦਾਂ ਮਿਲੇ, ਕੌਣ ਦਊਗਾ ਮੁਆਵਜ਼ਾ? ਵੀਹ ਲੱਖ ਦਾ ਕਿੱਲਾ ਸੀਗਾ ਉੱਥੇ, ਵੀਹ ਲੱਖ ਦਾ ਸਰ ਕਿੱਲਾ ਸੀਗਾ ਜਿੱਥੇ ਅੱਜ ਅੱਠ ਅੱਠ ਫੁੱਟ ਰੇਤ ਚੜ ਗਈ ਹੈ।
ਵਾਈਂਡ ਅਪ।
ਮੈਂ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕੀਤੀ ਸੀਗੀ, ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ, ਮੈਂ ਉਹਨਾਂ ਨੂੰ ਕਿਹਾ ਸੀਗਾ, ਆਹ ਤੁਸੀਂ ਜਾ ਕੇ ਆਏ ਹੋ,
ਮੈਂ ਮੈਂ ਵੀ ਤੁਹਾਡੇ ਹਲਕੇ ਜਾ ਕੇ ਆਇਆ, ਤੁਸੀਂ ਬਹੁਤ ਉੱਥੇ ਸੇਵਾ ਕੀਤੀ ਹੈ, ਬੜਾ ਕੰਮ ਕੀਤਾ, ਬੜਾ ਦਰਦ ਹੈ, ਮੈਂ ਸਹਿਮਤ ਹਾਂ ਇਸ ਗੱਲ ਨਾਲ, ਲੇਕਿਨ ਹੁਣ ਸਮੇਂ ਦੀ ਕਮੀ ਹੈ, ਵਾਈਂਡ ਅਪ ਕਰ ਲਓ। ਮੈਂ ਮੇਰਾ ਦਿਲ ਨਹੀਂ ਕਰਦਾ ਰੋਕਣ ਨੂੰ, ਲੇਕਿਨ ਸਾਰਿਆਂ ਨੇ ਬੋਲਣਾ,
ਬਸ ਮੈਂ ਦੋ ਤਿੰਨ ਗੱਲਾਂ ਕਰਨੀਆਂ ਸਰ, ਮੈਂ ਸਰ ਦੋ ਤਿੰਨ ਗੱਲਾਂ ਕਰਨੀਆਂ। ਅਸੀਂ ਅਸੀਂ ਸਰ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕੀਤੀ ਸੀਗੀ ਕਿ ਜਿਸ ਦਾ ਖੇਤ ਉਸ ਦੀ ਰੇਤ ਪਾਲਿਸੀ ਲਾਗੂ ਕੀਤੀ ਜਾਵੇ।
ਵਾਈਂਡ ਅਪ ਕਰ ਲਓ।
ਮੁੱਖ ਮੰਤਰੀ ਸਾਹਿਬ ਨੇ ਲਾਗੂ ਕਰਤੀ। ਕਿਸਾਨ ਆਪਣੀਆਂ ਜ਼ਮੀਨਾਂ ਚੋਂ ਰੇਤ ਕੱਢ ਰਹੇ ਆ, ਪਰ ਸਰ ਕੰਡਿਆਂ ਵਾਲੀ ਤਾਰ ਤੋਂ ਬਾਹਰ ਜਿੱਥੇ ਬੀਐਸਐਫ ਦੇ ਗੇਟ ਲੱਗੇ ਆ, ਸੱਤ ਸੱਤ ਫੁੱਟ ਰੇਤ ਹੈ ਸਰ, ਇਹਨਾਂ ਨੂੰ ਪੁੱਛੋ ਕਿੱਦਾਂ ਨਿਕਲੂਗੀ? ਉਹ ਕੇਂਦਰ ਸਰਕਾਰ ਦੇ ਅੰਦਰ ਆਉਂਦੇ ਆ, ਜੋ ਸਾਡੇ ਤੇ ਕਾਨੂੰਨ ਲਾਗੂ ਕਰਦੇ ਆ, ਕਹਿੰਦੇ ਤੁਸੀਂ ਪੰਜਾਹ ਕਿਲੋਮੀਟਰ ਦੇ ਘੇਰੇ ਚ ਆਉਂਦੇ ਹੋ, ਪੰਜਾਹ ਕਿਲੋਮੀਟਰ ਬੀਐਸਐਫ ਦੇ ਅੰਦਰ ਆਉਂਦੇ ਹੋ। ਸਰ ਹੁਣ ਨਹੀਂ ਅਸੀਂ ਆਉਂਦੇ। ਹੁਣ ਕਿੱਥੇ ਕੇਂਦਰ ਸਰਕਾਰ ਸਰ? ਹੁਣ ਕੇਂਦਰ ਸਰਕਾਰ ਕਿੱਥੇ ਹੈ? ਹੁਣ ਕਿੱਥੇ ਆ? ਕਿੰਨੇ ਦੇਣਾ ਸਾਨੂੰ ਵੀਹ ਲੱਖ ਰੁਪਇਆ ਪਰ ਕਿੱਲੇ ਦਾ ਕਿੰਨੇ ਦੇਣਾ ਸਰ? ਉੱਥੇ ਹਜ਼ਾਰਾਂ ਏਕੜ ਜ਼ਮੀਨ ਰੁੜ ਗਈ। ਆਓ ਮੈਂ ਤੁਹਾਨੂੰ ਦੱਸਦਾ ਕਿੱਦਾਂ ਟਰੈਕਟਰ ਲੋਕ ਰਾਵੀ ਦੇ ਵਿੱਚੋਂ ਦੱਬੇ ਆਪਣੇ ਕੱਢ ਰਹੇ ਆ, ਰਾਵੀ ਦੇ ਵਿੱਚੋਂ ਦੱਬੇ ਟਰੈਕਟਰ ਲੋਕ ਕੱਢ ਰਹੇ ਆ। ਸੋ ਆਪਾਂ ਨੂੰ ਸੱਚ ਸੰਜੀਦਾ ਹੋਣਾ ਚਾਹੀਦਾ। ਜਜ਼ਬਾਤੀ ਗੱਲਾਂ ਕਰਕੇ, ਮਾਹੌਲ ਖਰਾਬ ਕਰਕੇ ਆਪਾਂ ਚਲੇ ਜਾਂਦੇ ਆ, ਪਰ ਲੋਕ ਵਿਚਾਰੇ ਵੇਖਣ ਦੇ ਅੱਜ ਦੇ ਸੈਸ਼ਨ ਨੂੰ। ਸੁਲਤਾਨਪੁਰ ਲੋਧੀ ਦੇ ਲੋਕ ਵੇਖਣ ਦੇ, ਸੁਲਤਾਨਪੁਰ ਲੋਧੀ ਦੇ ਲੋਕ ਦੇਖਦੇ ਆ ਸਰ, ਫਿਰੋਜ਼ਪੁਰ ਦੇ ਦੇਖਦੇ ਆ, ਪੱਟੀ ਦੇ ਦੇਖਦੇ ਆ, ਲਾਲਜੀਤ ਭੁੱਲਰ ਬੈਠਾ ਸਰ, ਉਹ ਦੇਖਦੇ ਆ ਕਿ ਸਦਨ ਸਾਡੇ ਬਾਰੇ ਕੀ ਕਹਿੰਦਾ। ਤੇ ਸਦਨ ਸਦਨ ਦਾ ਲੀਡਰ ਦੇਖੋ ਤੁਸੀਂ। ਸਰ ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ, ਬੜੇ ਬੜੇ ਵੱਡੇ ਮਹਾਂਪੁਰਸ਼ ਆਏ ਅਜਨਾਲੇ ਦੇ ਵਿੱਚ, ਸਪੀਕਰ ਸਾਹਿਬ ਤੁਸੀਂ ਵੀ ਆਏ, ਕਾਰ ਸੇਵਾ ਵਾਲੇ ਸੰਤ ਸੰਤ ਸੁਦਾਨ ਸਿੰਘ ਜੀ, ਬਾਬਾ ਜਗਤਾਰ ਸਿੰਘ ਜੀ ਤਰਨਤਾਰਨ ਵਾਲੇ, ਬਾਬਾ ਸੁੱਖਾ ਸਿੰਘ ਸਰਹਾਲੀ ਵਾਲੇ, ਸਭ ਉੱਥੇ ਬੰਨ ਬੰਨਣ ਦੇ ਸੇਵਾ ਕਰਦੇ ਆ। ਗਿਆਨੀ ਰਘਬੀਰ ਸਿੰਘ ਜੀ ਅਕਾਲ ਤਖਤ ਦੇ ਸਾਬਕਾ ਜਥੇਦਾਰ, ਦਰਬਾਰ ਸਾਹਿਬ ਦੇ ਹੱਡ ਗ੍ਰੰਥੀ ਭਾਈ ਬਲਦੇਵ ਸਿੰਘ ਵਡਾਲਾ ਆਪਣੀਆਂ ਟੀਮਾਂ ਲੈ ਕੇ ਸਰ ਕੰਮ ਕਰ ਰਹੇ ਆ। ਸਰ ਮੈਨੂੰ ਕਹਿਣ ਦੇ ਵਿੱਚ
ਆਪਣੇ ਐਮਪੀ ਸਾਹਿਬ ਵੀ ਲੱਗੇ ਹੋਏ।
ਸਾਡੇ ਐਮਪੀ ਸਾਹਿਬ ਸਾਹਨੀ ਸਾਹਿਬ ਸਭ ਦਿੱਲੀ ਤੋਂ ਆ ਕੇ ਰੋਜ਼ ਸਾਡੇ ਨਾਲ ਟਰੈਕਟਰ ਚਲਾਉਂਦੇ ਆ। ਸਰ ਕਿੱਥੇ ਗਏ?
ਅੱਜ ਇਹਨਾਂ ਨੇ ਪਚੱਤਰ ਸਾਲ ਦੇਸ਼ ਤੇ ਰਾਜ ਕੀਤਾ, ਕਿੱਥੇ ਗਏ? ਕਿੱਥੇ ਗਏ ਸਰ? ਬੰਬੂ ਘਾਟਾਂ ਤੇ ਚੜ ਗਏ ਜੀ। ਉਹ ਸੁਣ ਲਓ ਗੱਲ, ਬੱਲੇ ਕਿੱਥੇ ਗਏ ਸਰ? ਸੁਣੋ ਮੇਰੀ ਸਾਡੀ, ਸੁਣ ਲਓ ਹੁਣ, ਸੁਣ ਲਓ ਬਾਜਵਾ ਸਾਹਿਬ, ਸੁਣ ਲਓ, ਸੁਣ ਲਓ, ਸੁਣ ਲਓ, ਸੁਣ ਲਓ, ਸੁਣੋ, ਸੁਣੋ, ਕਿੱਥੇ ਗਏ?
ਕਰ ਲੈਣ ਗੱਲ ਕਰ ਲੈ।
ਸੁਣੋ, ਉਹ ਸੁਣੋ ਜੀ, ਉਹ ਸੁਣੋ।
ਚੇਅਰ ਨੂੰ ਐਡਰੈਸ ਕਰੋ। ਜੋ ਵੀ ਕੁਝ ਚੇਅਰ ਦੀ ਆਗਿਆ ਤੋਂ ਬਿਨਾਂ ਕਿਹਾ ਜਾਂਦਾ ਹੈ, ਰਿਕਾਰਡ ਨਾ ਕੀਤਾ ਜਾਵੇ।
ਆ ਸਪੀਕਰ ਸਾਹਿਬ, ਸਪੀਕਰ ਸਾਹਿਬ ਆਇਓ ਜਰਾ, ਮੈਂ ਚੇਅਰ ਨੂੰ ਐਡਰੈਸ ਕਰ ਰਿਹਾ ਜੀ, ਬਾਹੋ ਇਹਨਾਂ ਨੂੰ।
ਚੇਅਰ ਨੂੰ ਐਡਰੈਸ ਕਰੋ। ਤੁਸੀਂ ਕਰੋ, ਤੁਸੀਂ ਬੈਠੋ ਜੀ।
ਮੈਂ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਸਰ, ਸਰ, ਸਰ ਮੇਰੀ ਇੱਕ ਗੱਲ ਸੁਣੋ ਸਰ ਜੀ, ਉਹ ਬਹਿ ਜਾਓ sir ਜੀ, ਸਰ ਜੀ ਜੀ ਵੱਡੇ ਵੱਡੇ ਮਹਾਂਪੁਰਸ਼ ਸਿੱਖ ਉੱਤਰਾਖੰਡ ਤੋਂ, ਯੂਪੀ ਤੋਂ, ਹਰਿਆਣੇ ਤੋਂ, ਰਾਜਸਥਾਨ ਤੋਂ, ਦਿੱਲੀ ਤੋਂ, ਪੰਜਾਬ ਦੇ ਕੋਨੇ-ਕੋਨੇ ਤੋਂ ਪੰਜਾਬੀ ਗਏ, ਟਰਾਲੀਆਂ ਭਰ ਭਰ ਕੇ, ਟਰੱਕ ਭਰ ਭਰ ਕੇ ਉਹਨਾਂ ਨੇ ਸਾਡੀ ਬਾਂਹ ਫੜੀ ਸਰ।
ਬਾਜਵਾ ਜੀ, ਬੈਠੋ ਤੁਸੀਂ। ਤੁਸੀਂ ਤੁਸੀਂ ਦੋ ਮਿੰਟ ਗੱਲ ਪੂਰੀ ਕਰ ਲੈਣ ਦਿਓ ਉਹਨਾਂ ਨੂੰ। He he is about to finish, he is about to finish, he is about to finish ਜੀ।
ਲੀਡਰ ਗਏ, ਮੋਦੀ ਸਾਹਿਬ ਨੇ ਸੰਤਰੀ ਮੰਤਰੀ ਭੇਜੇ ਆਪਣੇ, ਖਾਲੀ ਹੱਥੀ ਗਏ, ਖਾਲੀ ਹੱਥੀ ਵਾਪਸ ਆ ਗਏ, ਕੁਛ ਨਹੀਂ ਦਿੱਤਾ। ਅਸੀਂ ਕੀ ਕਹਿੰਦੇ ਸੀ? ਮੈਂ ਅੱਜ ਵੀ ਕਹਿੰਦਾ ਇਸ ਹਾਊਸ ਦੇ ਵਿੱਚ ਕਿ ਅਜਨਾਲੇ ਨੂੰ ਦੁਬਾਰਾ ਪੈਰਾਂ ਤੇ ਖੜੇ ਕਰਨ ਵਾਸਤੇ ਮੋਦੀ ਸਾਹਿਬ ਨੂੰ ਲੈਟਰ ਲਿਖੀ ਸੀ, ਸ਼ੇਰਦਾਰ ਚੌਹਾਨ ਦੇ ਨਾਲ ਮੀਟਿੰਗ ਕੀਤੀ ਸੀ ਮੈਂ ਕਿ ਸਾਨੂੰ ਦੋ ਹਜ਼ਾਰ ਕਰੋੜ ਰੁਪਇਆ ਦਿਓ, ਅਸੀਂ ਉੱਜੜ ਗਏ ਅਜਨਾਲੇ ਵਾਲੇ। ਸਾਡੀ ਗੱਲ ਨਹੀਂ ਸੁਣੀ ਗਈ ਸਰ। ਇਹਨਾਂ ਦਾ ਨੇਤਾ ਆਇਆ ਆ ਜਿਹੜਾ ਜ਼ਿਆਦਾ ਕਿੱਲਣ ਦੇ, ਇਹਨਾਂ ਦਾ ਨੇਤਾ ਆਇਆ ਰਾਹੁਲ ਗਾਂਧੀ ਜੀ, ਸਾਨੂੰ ਬੜੀ ਉਮੀਦ ਸੀ। ਮੈਂ ਕਿਹਾ ਚਲੋ ਅੱਜ ਆਏ ਤੇ ਵੀਹ ਦਿਨ ਬਾਅਦ ਹੀ ਆ, ਮੈਂ ਕਿਹਾ ਵੀਹ ਦਿਨ ਬਾਅਦ ਆਏ, ਚਲੋ ਕੁਛ ਨਾ ਕੁਛ ਤੇ ਦੇ ਕੇ ਜਾਣਗੇ। ਆਹ ਸਵੇਰੇ ਮੈਂ ਸਪੀਕਰ ਸਾਹਿਬ, ਸਵੇਰੇ ਮੈਂ ਕੈਲਕੂਲੇਟ ਕਰ ਰਿਹਾ ਸੀਗਾ ਇੱਕ ਸੌ
ਜਿਹੜੇ ਮੈਂ ਜਿਹੜੇ ਮਾਨਯੋਗ ਸ਼ਖਸੀਅਤ ਇੱਥੇ ਨੇ, ਉਹਨਾਂ ਦਾ ਨਾਂ ਐਕਸਪੰਜ ਕੀਤਾ ਜਾਵੇ।
ਸਰ ਮੈਂ ਕਹੂੰਗਾ ਸਾਥੀ,
ਠੀਕ ਹੈ, ਡਨ, ਹੋ ਗਿਆ ਜੀ, ਹੋ ਗਿਆ ਜੀ।
ਚਲੋ ਮੈਂ ਕਹਿ ਕੋਈ ਗੱਲ, ਮੈਂ ਆਪਣੀ ਗੱਲ ਕਹਿਤੀ ਆ
Let him complete, let him complete, let him complete.
sir, ਸੋਈ ਬੈਠ ਤੇ ਜਾਓ
ਜੀ, ਬੋਲੋ ਜੀ, ਬਸ
ਨੂੰ ਪਹਿਲੇ ਗੱਲ ਇਹ ਹੈ, ਇਹ ਆਪਣੀ ਇੱਕ ਪੁਆਇੰਟ ਆਫ ਆਰਡਰ ਮੇਰਾ ਪੁਆਇੰਟ ਆਫ ਆਰਡਰ ਸਰ।
ਸਰ,
ਕਰਨ ਕੰਪਲੀਟ ਕਰਨੇ ਜੀ।
ਪਹਿਲੀ ਗੱਲ, ਸਾਡਾ ਲੀਡਰ ਉੱਥੇ ਆਇਆ, he is not a member of the house.
ਠੀਕ ਹੈ, ਹੋ ਗਿਆ, ਤੁਹਾਡੀ ਗੱਲ ਆ ਗਈ।
ਨਹੀਂ ਨਹੀਂ, ਨੰਬਰ ਇੱਕ, ਨੰਬਰ ਇੱਕ, ਮੇਰੀ ਇੱਕ ਸੁਣੋ ਤਾਂ ਸਹੀ।
ਉਹ ਹੋ ਗਿਆ ਜੀ, ਹੋ ਗਿਆ। ਬੈਠੋ ਬਾਜਵਾ ਜੀ, ਆਪਾਂ ਵਾਰੀ ਵਾਰੀ ਇੰਟਰਰਪਟ ਕਰਦੇ ਹਾਂ। ਚਲੋ ਜੀ, ਬੋਲੋ, ਬੋਲੋ ਜੀ, ਬੋਲੋ, ਬੋਲੋ, ਬੋਲੋ,
ਉਹ ਬੈਠੋ ਤੁਸੀਂ ਸਰ, ਸਰ, ਸਰ ਮੇਰੀ ਗੱਲ ਸੁਣੋ,
ਬੈਠੋ ਜੀ ਤੁਸੀਂ। Let
ਉਹ ਬੈਠ ਤੇ ਜਾਓ।
ਆਪਣਾ ਤੁਸੀਂ ਕੰਟੀਨਿਊ ਕਰੋ ਧਾਲੀਵਾਲ ਸਾਹਿਬ।
ਹਾਂਜੀ ਹਾਂਜੀ ਕਹਿ ਰਹੇ ਆ,
ਜੋ ਵੀ ਕੁਝ ਚੇਅਰ ਦੀ ਆਗਿਆ ਤੋਂ ਬਿਨਾਂ ਕਿਹਾ ਜਾ ਰਿਹਾ, ਰਿਕਾਰਡ ਨਾ ਕੀਤਾ ਜਾਵੇ।
ਅਸੀਂ ਕਹਿ ਰਹੇ ਸਰ,
ਧਾਲੀਵਾਲ ਸਾਹਿਬ, ਕੰਟੀਨਿਊ ਕਰੋ,
ਮੈਂ ਮੈਂ ਗੱਲ ਕਹਿ ਰਿਹਾ ਸਰ ਕਿ ਬਹੁਤ ਲੋਕ ਆਏ, ਬਹੁਤ ਲੋਕ ਸਾਡੀ ਸਰਕਾਰ
ਕੰਟੀਨਿਊ।
ਸਰ।
ਚਲੋ ਬੋਲੋ।
ਸਰ, ਇੱਥੇ ਬੈਠ ਤੇ ਜਾਓ।
ਠੀਕ ਹੈ।
ਬਸ ਸਾਥੀ ਬੋਲਣਾ ਜੀ, ਮੈਂ ਬੋਲਣਾ।
ਤੁਸੀਂ ਹੋਰ ਕੋਈ ਬੋਲਣਾ ਅੱਗੇ ਕਿ ਨੈਕਸਟ ਕਰਾਂ? ਮਹਾਰਾਜ, ਤੁਸੀਂ ਪੰਦਰਾਂ ਮਿੰਟ ਲੈ ਗਏ ਹੋ।
ਅਜੇ ਤਾਂ ਮੇਰੀ ਗੱਲ ਨਹੀਂ ਸ਼ੁਰੂ ਹੋਈ ਆ।
ਚਲੋ।
ਇਹ ਬੋਲਣਾ ਨੂੰ ਦਬਾਓ।
ਉਹ ਤੁਸੀਂ ਆਪਣੀ ਗੱਲ, ਤੁਸੀਂ ਆਪਦੀ ਗੱਲ ਜਾਰੀ ਰੱਖੋ ਜੀ।
ਆ ਜਿਹੜੇ ਸਭ ਤੋਂ ਸਿਆਣੇ ਇਹਨਾਂ ਨੂੰ ਦਬਾਓ। ਮੈਂ ਮੈਂ ਗੱਲ ਇਹ ਕਹਿ ਰਿਹਾ ਸੀ ਸਰ, ਅੰਮ੍ਰਿਤਸਰ
ਚਲੋ ਬੋਲੋ ਜੀ,
ਸਰ
ਤੁਸੀਂ ਬੋਲੋ ਜੀ ਤੁਸੀਂ।
ਸਰ ਮੈਂ ਉੱਤੇ ਜਵਾਬ ਦੇਣ ਲੱਗਾ। ਜੇ ਆ ਜਿਹੜਾ ਬਾਜਵਾ ਸਾਹਿਬ ਕਹਿ ਰਹੇ ਇੱਕ ਨਹਿਰ ਟੁੱਟੀ ਸੀ ਦੀ ਇਹ ਗੱਲ ਕਰ ਰਹੇ ਸਰ, ਮੇਰਾ ਪੀਏ ਮੁਖਤਾਰ ਰਾਜ ਸਿੱਖਾਂ ਦਾ ਮੁੰਡਾ, ਇਹ ਕੀ ਕਹਿੰਦੇ ਕਾਂਗਰਸੀ ਇੰਨੀਆਂ ਬੇਫਜ਼ੂਲ ਗੱਲਾਂ ਕਰਦੇ ਆ। ਜੇ ਮੇਰੇ ਪੀਏ ਦੀ ਜ਼ਮੀਨ ਸਾਬਤ ਹੋ ਜਾਏ ਸਰ, ਇੱਕ ਕਨਾਲ ਉਹ ਕੋਲ ਵਿਚਾਰੇ ਕੋਲ ਜ਼ਮੀਨ ਆ, ਕਹਿੰਦੇ ਜੀ ਉਹਨੇ ਨਹਿਰ ਕਢਾਤੀ। ਮੇਰੇ ਨਾਲ ਰਹਿੰਦਾ, ਚੌਵੀ ਘੰਟੇ ਮੇਰੇ ਘਰ ਰਹਿੰਦਾ ਸਰ। ਨਹਿਰ ਪਿੰਡ ਦੇ ਦੋ ਧੜਿਆਂ ਨੇ ਆਪੋ ਹੀ ਤੋੜਤੀ, ਅਸੀਂ ਬਣਾਤੀ, ਸਭ ਕੁਝ ਕਰਤਾ। ਮੈਂ ਅੱਗੋਂ ਗੱਲ ਕਹਿ ਰਿਹਾ ਸੀਗਾ, ਸੁਣਦਾ ਜੀ ਬਹਿ ਤੁਸੀਂ ਐਵੇਂ ਨਾ ਕਹਿੰਦੇ ਨਾ ਨਾ ਥੋੜਾ ਬਹਿਸ ਨਹੀਂ ਕਰ।
ਬਾਜਵਾ ਜੀ, ਆਪਾਂ ਇੱਥੇ ਰਾਜਨੀਤੀ ਕਰਨ ਨਹੀਂ ਆਏ ਜੀ। ਅੱਜ ਦਾ ਸੈਸ਼ਨ ਉਹਨਾਂ ਲੋਕਾਂ ਲਈ ਹੈ ਜਿਨ੍ਹਾਂ ਦੇ ਕੰਮ ਰੁੜ ਗਏ, ਵਿਚਾਰਿਆਂ ਦੇ ਜ਼ਮੀਨਾਂ ਰੁੜ ਗਈਆਂ, ਘਰ ਖਰਾਬ ਹੋ ਗਏ, ਬਿਮਾਰੀਆਂ ਪੈ ਗਈਆਂ, ਪਸ਼ੂ ਰੁੜ ਗਏ।
ਉਹ ਸਰ, ਉਹ ਲੋਕ ਇਹਨਾਂ ਨੂੰ ਵੇਖਣ ਦੇ ਸਰ,
ਆਪਾਂ ਰਾਜਨੀਤੀ ਕਰਨ ਲੱਗੇ ਆ। Let him complete.
ਇਹਨਾਂ ਇਹਨਾਂ ਸਰ ਲੋਕ ਦੇਖਦੇ ਆ, ਇਹਨਾਂ ਨੂੰ ਲੋਕ ਦੇਖਦੇ ਵੀ ਇਹਨਾਂ ਨੇ ਕੀ ਕੀਤਾ।
ਠੀਕ।
ਸਰ, ਮੈਂ ਤਾਂ ਇਹ ਗੱਲ ਕਹਿਣੀ ਚਾਹੁੰਦਾ ਕਿ ਅਜਨਾਲੇ ਵਾਸਤੇ ਸਰ, ਅਜਨਾਲੇ ਵਾਸਤੇ।
ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਬੈਠੋ ਜੀ। ਸ਼ੈਰੀ ਕਲਸੀ ਜੀ, ਸ਼ੈਰੀ ਕਲਸੀ ਜੀ ਬੈਠੋ।
ਮੰਤਰੀ ਸਾਹਿਬ, ਬਹਿ ਜਾਓ।
ਹੋ ਗਈ ਜੀ, ਹੋ ਗਈ ਸ਼ੈਰੀ ਕਲਸੀ। ਤੁਸੀਂ ਬਾਅਦ ਚ ਕਰ ਲਿਓ, ਬਾਅਦ ਚ ਕਰ ਲਿਓ ਸ਼ੈਰੀ ਨੂੰ। ਸ਼ੈਰੀ ਚਲੋ, ਸ਼ੈਰੀ।
ਧੰਨਵਾਦ ਸਪੀਕਰ।